ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ? ਹੁਣੇ ਹੁਣੇ ਵੀਡੀਓ ਦੇਖੀ ਆ ਮੀਕਾ ਸਿੰਘ ਦੀ। ਸਿੰਘ ਨੂੰ ਕਹਿਣ ਤੇ ਦਿਲ ਨਹੀਂ ਕਰਦਾ, ਪਰ ਫਿਰ ਵੀ ਮੀਕਾ ਸਿੰਘ ਕੀ ਬੋਲਦਾ, ਪਹਿਲਾਂ ਵੀਡੀਓ
ਸਾਰੀ ਦੁਨੀਆ ਮਾਣ ਕਰਦੀ, ਉਹ ਕੌਮ ਕਰ ਕੀ ਰਹੀ ਵਿਚਾਰੀ? ਇੰਨੇ ਤੁਸੀਂ ਵਿਹਲੇ ਹੋ ਗਏ। ਕੌਣ ਨੱਚ ਰਹੀ, ਕੌਣ ਛੋਟੇ ਕੱਪੜੇ ਪਾ ਰਹੀ, ਨੂੰ ਚੱਕ ਕੇ ਮਾਰ ਦੋ। ਵਾਹ ਜੀ ਵਾਹ, ਇਹੀ ਕੰਮ ਰਹਿ ਗਿਆ ਸਾਡੀ ਦੁਨੀਆ 'ਚ ਕਿ ਅਸੀਂ ਬਈ ਇਨਫਲੂਐਂਸਰ ਨੂੰ ਫੜਾਂਗੇ, ਜਿਹੜੀ ਗੰਦੇ ਕੱਪੜੇ ਪਾਉਂਦੀ ਹੈ ਜੀ, ਉਹ ਗੰਦ ਬੋਲਦੀ ਹੈ, ਫਲਾਣਾ ਬੋਲਦੀ ਹੈ। ਕਮਲ ਕੌਰ ਦਾ ਨਾਮ ਹੈ ਕੰਚਨ, ਉਹਨੂੰ ਚੱਕ ਕੇ ਅਸੀਂ ਮਰਡਰ ਕਰਤਾ, ਸੋਧਾ ਲਾਤਾ। ਵਾਹ, ਸ਼ਾਬਾਸ਼। ਇਹ ਸਾਡੀ ਉਹ ਕੌਮ ਹੈ ਜਿਹੜੀ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਉਂਦੇ ਆਏ ਹਾਂ। ਕੋਵਿਡ
ਤਾਂ ਇਹ ਮੀਕਾ ਜੀ ਕਹਿੰਦੇ ਨੇ ਕਿ ਜਿਹੜਾ ਪੰਜਾਬ 'ਚ ਕੰਮ ਹੋਇਆ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਨੇ ਸੋਧਾ ਲਾਇਆ, ਉਹ ਕਹਿੰਦਾ ਗਲਤ ਹੈ। ਤੇ ਕਹਿੰਦਾ ਸਿੱਖ ਕੌਮ ਤਾਂ ਲੰਗਰ ਲਾਉਣ ਵਾਲੀ ਕੌਮ ਹੈ। ਮੈਂ ਮੀਕਾ ਸਿੰਘ ਨੂੰ ਪੁੱਛਦਾ ਕਿ ਸਿੱਖ ਕੌਮ ਖਾਲੀ ਲੰਗਰ ਲਾਉਣ ਵਾਸਤੇ ਹੈ? ਸਾਡਾ ਧਰਮ ਖਾਲੀ ਸਾਨੂੰ ਇਹੀ ਸਿਖਾਉਂਦਾ ਕਿ ਤੁਸੀਂ ਲੰਗਰ ਲਾਓ ਬਸ, ਲੰਗਰ ਹੀ ਵੰਡੋ, ਲੰਗਰ ਦੀ ਸੇਵਾ ਹੀ ਕਰੋ ਬਸ? ਸਾਡੀ ਸਿੱਖ ਕੌਮ ਖਾਲੀ ਲੰਗਰ ਲਾਉਣ ਵਾਸਤੇ ਨਹੀਂ ਹੈ। ਸਾਡੀ ਕੌਮ ਦੇ ਖੂਨ ਵਿੱਚ ਹੀ ਇਹ ਚੀਜ਼ ਹੈ ਕਿ ਆਪਾਂ ਇੱਜ਼ਤਾਂ ਬਚਾਉਣੀਆਂ ਪਹਿਲੇ, ਠੀਕ ਹੈ। ਜਿਹੜਾ ਪੰਜਾਬ 'ਚ ਇੰਨਾ ਗੰਦ ਪਿਆ ਹੋਇਆ, ਜਿਹੜਾ ਇੰਨਾ ਇਹਨਾਂ ਜਨਾਨੀਆਂ, ਇਹਨਾਂ ਘਟੀਆ ਜਨਾਨੀਆਂ ਨੇ ਗੰਦ ਪਾਇਆ ਪੰਜਾਬ 'ਚ, ਸੋਸ਼ਲ ਮੀਡੀਆ ਰੰਗ ਬਰੰਗੀਆਂ ਗੰਦੀਆਂ ਗੰਦੀਆਂ ਵੀਡੀਓ ਬਣਾਉਂਦੀਆਂ। ਅੱਜ ਦੇ ਟਾਈਮ 'ਚ ਹਰ ਇੱਕ ਬੱਚੇ ਦੇ, ਧੀ ਭੈਣ ਦੇ ਹੱਥ 'ਚ ਮੋਬਾਈਲ ਹੁੰਦਾ। ਜਿਹੜੀ ਵੀ ਵੀਡੀਓ ਕਰੀਏ, ਉਹਦੇ ਅੱਗੇ ਇਹ ਚੀਜ਼ਾਂ ਗੰਦ ਇਹ ਮੋਬਾਈਲ ਦੇ ਵਿੱਚ ਆਉਂਦਾ, ਤੇ ਕਿੱਦਾਂ ਰੋਕ ਸਕਦੇ ਹਾਂ ਅਸੀਂ ਇਹਨੂੰ? ਕਿੱਦਾਂ ਨੱਥ ਪਾਵਾਂਗੇ ਇਹ ਚੀਜ਼ਾਂ ਨੂੰ? ਤੇਰੇ ਵਰਗੇ ਲੋਕ ਇਹੀ ਗੱਲ ਕਹਿੰਦੇ ਕਿ ਜੇ ਉਹ ਬਣਾਉਂਦੇ ਆ ਤੇ ਤੁਸੀਂ ਦੇਖਦੇ ਕਾਹਲੀ ਹੋ? ਗੰਦੀਆਂ ਗੰਦੀਆਂ ਵੀਡੀਓ ਇਹਨਾਂ ਵੱਲੋਂ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਣਾ ਗਲਤ ਕੰਮ ਨਹੀਂ ਹੈ, ਦੇਖਣਾ ਗਲਤ ਕੰਮ ਹੈ। ਦੇਖਣਾ ਬੰਦ ਤਾਂਹੀਓ ਹੋਏਗਾ ਜੇ ਇਹ ਬਣਾਉਣਾ ਬੰਦ ਕਰਨਗੇ। ਤੁਸੀਂ ਲੋਕ ਵੀ ਥੋੜ੍ਹੀ ਆਪਣੀ ਸੋਚ ਨੂੰ ਬਦਲੋ। ਚਲ ਮੈਂ ਤੈਨੂੰ ਉਹਨਾਂ ਪਤਾ ਤੂੰ ਕੀ ਕੀਤਾ ਯਾਰ ਕੌਮ ਲਈ? ਤੂੰ ਆਪਣੇ ਆਪ ਨੂੰ ਮੀਕਾ ਸਿੰਘ ਕਹਿਣਾ, ਪੰਜਾਬ ਦਾ ਮੀਕਾ ਸਿੰਘ ਆ, ਬਾਲੀਵੁੱਡ 'ਚ ਬੈਠਾ, ਕਦੋਂ ਦਾ ਬੈਠਾ ਤੂੰ? ਕੀ ਕੀਤਾ ਤੂੰ ਪੰਜਾਬ ਲਈ? ਤੇਰੇ ਨਾਲ ਕਿੰਨੇ ਲੋਕ ਜੁੜੇ ਹੋਣਗੇ ਸੋਸ਼ਲ ਮੀਡੀਆ ਤੇ? ਕਦੇ ਵੀ ਅਜੇ ਤੱਕ ਪੰਜਾਬ ਲਈ ਕੋਈ ਪੋਸਟ ਪਾਈ? ਕਦੇ ਵੀ ਪੰਜਾਬ ਲਈ, ਸਿੱਖਾਂ ਲਈ ਕਦੇ ਖੜਿਆ ਤੂੰ? ਹੁਣ ਤੂੰ ਮੂੰਹ ਚੁੱਕ ਕੇ ਆ ਕੇ ਮੈਨੂੰ ਪੰਜਾਬ ਦਾ ਦਰਦ ਆ, ਤੈਨੂੰ ਕਾਹਦਾ ਦਰਦ ਆ ਓਏ? ਜੇ ਤੈਨੂੰ ਪਤਾ ਹੈ ਕਿ ਮੈਨੂੰ ਬਾਲੀਵੁੱਡ 'ਚ ਚਾਰ ਲੋਕ ਜਾਣਦੇ ਆ, ਮੇਰੀ ਸਟੋਰੀ ਦੇਖਣਗੇ, ਕੁਛ ਵੀ ਮੇਰੀ ਵੀਡੀਓ ਦੇਖਣਗੇ, ਤੂੰ ਕਦੇ ਪੰਜਾਬ ਦੇ ਹੱਕ ਲਈ ਬੋਲਿਆ? ਹੁਣ ਤੂੰ ਉਹ ਸਿੰਘਾਂ ਨੂੰ ਬਦਨਾਮ ਕਰਨ ਵਾਸਤੇ ਵੀਡੀਓ ਬਣਾ ਕੇ ਅਪਲੋਡ ਕਰਨ ਡਿਆ। ਥੋੜ੍ਹੇ ਟਾਈਮ ਬਾਅਦ ਇਹ ਗੋਦੀ ਮੀਡੀਆ ਨੇ ਤੇਰੀ ਇਹੀ ਵੀਡੀਓ ਚੱਕ ਕੇ ਚਲਾਣੀ ਹੈ। ਫਿਰ ਉਹਨਾਂ ਨੇ ਕਹਿਣਾ ਕਿ ਇਹ ਦੇਖੋ ਜੀ, ਪੰਜਾਬ 'ਚ ਖਾਲਿਸਤਾਨੀਆਂ ਨੇ ਇੱਕ ਕੁੜੀ ਦਾ ਮਰਡਰ ਕਰਤਾ, ਇਹ ਨਿਹੰਗ ਸਿੰਘ ਜੀ, ਇਹ ਖਾਲਿਸਤਾਨ, ਇਹਨਾਂ ਨੇ ਮਰਡਰ ਕਰਤਾ।
ਇਹੋ ਜਿਹੇ ਕੰਮ ਤੁਸੀਂ ਚਾਹੁੰਦੇ ਹੋ ਕਿ ਹੋਏ, ਪੰਜਾਬ ਬਦਨਾਮ ਹੋਏ, ਪੰਜਾਬ ਦੀ ਸਿੱਖੀ ਬਦਨਾਮ ਹੋਏ, ਇਹ ਤੁਹਾਡੇ ਚਵਲਾਂ ਕਰਕੇ ਹੁੰਦੀ ਹੈ। ਜੇ ਤੁਸੀਂ ਪੰਜਾਬ ਲਈ ਚੰਗਾ ਸੋਚ ਨਹੀਂ ਸਕਦੇ, ਚੰਗਾ ਤੁਸੀਂ ਪ੍ਰਮੋਟ ਨਹੀਂ ਕਰ ਸਕਦੇ, ਤੇ ਤੁਹਾਨੂੰ ਕੋਈ ਹੱਕ ਨਹੀਂ ਬਣਦਾ ਇਹੋ ਜਿਹੇ ਟਾਈਮ ਤੇ ਬੋਲਣ ਦਾ। ਥੋੜ੍ਹੀ ਬਹੁਤੀ ਸ਼ਰਮ ਕਰੋ ਬੋਲਣ ਲੱਗਿਆਂ। ਤੁਸੀਂ ਵੀ ਕਿੰਨੇ ਕੁ ਪਾਣੀ ਚੋਂ, ਸਾਨੂੰ ਸਾਰਾ ਪਤਾ। ਦੇਖਿਓ, ਜੇ ਚੰਗੀ ਲੱਗੀ ਤਾਂ ਜਾਗਦੀਆਂ ਜ਼ਮੀਰਾਂ ਵਾਲੇ ਨੂੰ ਸ਼ੇਅਰ ਜ਼ਰੂਰ ਕਰਿਓ।